ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਤੇ ਲੋਕ ਉਹਨਾਂ ਨੂੰ ਵੜਨ ਨਹੀਂ ਦੇ ਰਹੇ ਉਹ ਕੀ ਚਾਹੁੰਦੇ ਆ ਕੀ ਨਹੀਂ ਉਹ ਵੀ ਇਹ ਮਸ਼ੀਨਾਂ ਹੀ ਲਿਆਓ ਕਿਵੇਂ ਚਾਹੁੰਦੇ ਆ ਉਹਨਾਂ ਨੂੰ ਆਪ ਦੇ ਰਾਜ ਭਾਗ ਦਾ ਹਕੂਮਤ ਦਾ ਜੰਦਰ ਕੀ ਉਹਨੂੰ ਪੰਜਾਬ ਛੱਡ ਕੇ ਕਿਸੇ ਹੋਰ ਸਟੇਟ 'ਚ ਜਾਣਾ ਪੈਣਾ ਜਿਹੇ ਜੀ ਉਹਦੀ ਹਾਲਤ ਹੋ ਰਹੀ ਆ ਯਾਨੀ ਕਿ ਜਿਹੜਾ ਬੀਜੇਪੀ ਨੇ ਜ਼ੁਲਮ ਢਾਇਆ ਕਿਸਾਨਾਂ ਤੇ ਮਜ਼ਦੂਰਾਂ ਤੇ ਮੋਦੀ ਸਰਕਾਰ ਨੇ 10 ਸਾਲਾਂ ਦੇ ਵਿੱਚ ਸਾਡਾ ਇੱਕ ਭਰਾ ਭੁੱਲੜ ਉਹਨੇ ਬੁਲਾ ਲਿਆ ਅਨਸਰਾਜ ਨੂੰ ਵੀ ਆਪਣੇ ਘਰੇ ਚਾਹ ਪਾਣੀ ਪੀਓ ਮੈਂ ਕੱਠ ਕਰਦਾ ਅੱਛਾ ਜੀ ਪਰ ਜਿਹੜਾ ਇਥੋਂ ਦੇ ਪਿੰਡ ਨੇ ਇੱਕਾ ਦਿਖਾਇਆ ਅਨਸਰਾਜ ਦੇ ਵਿਰੋਧ ਚ ਇਥੋਂ ਦਾ ਬੱਚਾ ਬੱਚੀ ਖੜਾ ਹੋਇਆ ਤੇ ਅਨਸਰ ਆਜ ਦੇ ਪੱਖ ਚ ਉਹਦੀ ਗੱਲ ਸੁਣਨ ਵਾਸਤੇ ਇੱਕ ਪਿੰਡ ਦਾ ਕੁੱਤਾ ਵੀ ਨਹੀਂ ਗਿਆ ਮੈਂ ਪਹਿਲਾਂ ਵੀ ਬਾਈਟ ਦੇ ਕੇ ਇਹ ਗੱਲ ਕਹਿ ਕੇ ਹਟਿਆ ਵੀ ਕੋਈ ਜਾਨਵਰ ਵੀ ਨਹੀਂ ਉਹਦੇ ਪੱਖ ਚ ਭੁਗਤਿਆ ਉਹਨੂੰ ਆਉਣਾ ਹੀ ਨਹੀਂ ਚਾਹੀਦਾ ਤੇ ਜੇ ਇਹੋ ਜਿਹਾ ਮਾਹੌਲ ਸਾਰੇ ਪਿੰਡਾਂ ਚ ਬਣ ਗਿਆ ਉਹਨੂੰ ਜਲੰਧਰ ਕੀ ਉਹਨੂੰ ਪੰਜਾਬ ਛੱਡ ਕੇ ਕਿਸੇ ਹੋਰ ਸਟੇਟ ਚ ਜਾਣਾ ਪੈਣਾ ਜੇ ਇਹੋ ਜੀ ਉਹਦੀ ਹਾਲਤ ਹੋ ਰਹੀ ਆ ਯਾਨੀ ਕਿ ਜਿਹੜਾ ਬੀਜੇਪੀ ਨੇ ਜ਼ੁਲਮ ਢਾਇਆ ਕਿਸਾਨਾਂ ਤੇ ਮਜ਼ਦੂਰਾਂ ਤੇ ਮੋਦੀ ਸਰਕਾਰ ਨੇ 10 ਸਾਲਾਂ ਦੇ ਵਿੱਚ ਪੂਰਾ ਦੇਸ਼ ਸੇਲ ਕੀਤਾ ਜਾਨੀ ਕੋਈ ਮਹਿਕਮਾ ਨਹੀਂ ਛੱਡਿਆ ਜਿੰਨਾ ਲੋਕਾਂ ਦੇ ਵਿੱਚ ਉਹਦੇ ਪ੍ਰਤੀ ਗੁੱਸਾ ਹੈ ਬੀਜੇਪੀ ਪਾਰਟੀ ਦੇ ਪ੍ਰਤੀ ਗੁੱਸਾ ਹੈ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਤੇ ਥਾਣੇ ਦੇ ਮੰਤਰੀ ਸਾਡੇ ਕਤਲ ਕਰ ਦਿੰਦੇ ਨੇ ਕਿਸਾਨਾਂ ਦੇ ਇੱਕ ਪੱਤਰਕਾਰ ਵੀਰ ਦਾ ਉੱਥੇ ਕਤਲ ਕੀਤਾ ਇਹਨਾਂ ਨੇ ਤੇ ਉਹਨਾਂ ਨੂੰ ਦੁਬਾਰਾ ਟਿਕਟਾਂ ਦੇਤੀਆਂ ਕਿੱਥੇ ਉਹਨਾਂ ਨੂੰ ਮੌਤਲ ਕਰਨਾ ਸੀ ਫਾਂਸੀ ਦੀ ਸਜ਼ਾ ਵਾਚ ਮੰਗ ਕੀਤੀ ਆ ਪਰ ਉਹਨਾਂ ਨੂੰ ਟਿਕਟਾਂ ਦੇਤੀਆਂ ਜਿਹੇ ਜਿਹਿਆਂ ਦੀਆਂ ਕਰਤੂਤਾਆਂ ਉਹਨਾਂ ਨੂੰ ਦੇਖ ਕੇ ਹੀ ਅਸੀਂ ਅੱਜ ਜਿਹੜਾ ਸਾਰਾ ਪਿੰਡ ਸੀਖਪੁਰ ਨੇ ਖੜਾ ਹੋ ਗਿਆ ਅਸੀਂ ਚੁੱਲ੍ਹੇ-ਚੁੱਲ੍ਹੇ ਤੇ ਗੱਲ ਲਿਜਾਣ ਚ ਜਿੱਥੇ ਕਾਮਜਾਬ ਹੋਇਆ ਉੱਥੇ ਲੋਕਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਅੱਜ ਹਾਂ ਸਰਾਜ ਦਾ ਵਿਰੋਧ ਕਰਨ ਵਾਸਤੇ ਸਾਰੇ ਪਿੰਡ ਦਾ ਬੱਚਾ ਬੱਚੀ ਕੋਈ ਇਹੋ ਜਿਹਾ ਪਰਿਵਾਰ ਨਹੀਂ ਤੁਸੀਂ ਪਿੰਡਾਂ ਜਾ ਕੇ ਦੇਖ ਸਕਦੇ ਹੋ ਵੀ ਜਿਹੜਾ ਉਹਦੇ ਵਿਰੋਧ ਵਿੱਚ ਨਾ ਆਇਆ ਹੋਵੇ ਇਸ ਕਰਕੇ ਉਹਨੂੰ ਇਥੋਂ ਸਭ ਕੁਝ ਸਿੱਖਣਾ ਚਾਹੀਦਾ ਤੇ ਉਹਨੂੰ ਵੀ ਮੇਰੇ ਹਿਸਾਬ ਨਾਲ ਸਾਡੇ ਪਿੰਡ ਵਾਲੇ ਨੂੰ ਵੀ ਇਸ ਤਰ੍ਹਾਂ ਹੀ ਕਹਿੰਨੇ ਆ ਵੀ ਤੂੰ ਵੀ ਭਰਾਵਾ ਸਾਡਾ ਤੂੰ ਸਾਡੇ ਤੇ ਆ ਜਾ ਉਹਨੂੰ ਦੇ ਦੇ ਜਵਾਬ ਤੇ ਅਨਸਰਾਜ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਤੂੰ ਉਹਦੀ ਟਿਕਟ ਮੋੜ ਦੇ ਤੇਰੀ ਕਿੰਨੀ ਇੱਜ਼ਤ ਸੀ ਤੈਨੂੰ ਟਿਕਟਾਂ ਲੈ ਕੇ ਲੋਕ ਦੇਖਣ ਆਉਂਦੇ ਸੀ ਕਿੰਨੀ ਤੇਰੀ ਗਾਇਕੀ ਵਧੀਆ ਸੀਗੀ ਉਹ ਗੱਲਾਂ ਸਾਰੀਆਂ ਤੂੰ ਭੁੱਲ ਗਿਆ ਤੈਨੂੰ ਆਏ ਲੱਗਿਆ ਵੀ ਮੈਂ ਪਤਾ ਨਹੀਂ ਕਿੰਨਾ ਕਮਹਾਨ ਐ ਇਹ ਬੀਜੇਪੀ ਦੀ ਟਿਕਟ ਕਰਕੇ ਉਹ ਅਨਸਰਾਜ ਦਾ ਵਿਰੋਧ ਕਰ ਰਹੇ ਆ ਉਹ ਸਾਡੇ ਭਰਾ ਨੇ ਸਾਨੂੰ ਕੋਈ ਉਹਦੇ ਨਾਲ ਨਿੱਜੀ ਜਾਤੀ ਦੁਸ਼ਮਣੀ ਕੋਈ ਨਹੀਂ ਸਾਡੇ 'ਚ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਹੈ ਉਹਦਾ ਜਜ਼ਰਪ ਬੀਜੇਪੀ ਦਾ ਕੈਂਡੀਡੇਟ ਕਰਕੇ ਅਸੀਂ ਉਹਦਾ ਪੂਰਾ ਸਖਤ ਵਿਰੋਧ ਕਰ ਰਹੇ ਆ ਆਉਣ ਵਾਲੇ ਸਮੇਂ 'ਚ ਵੀ ਜਦੋਂ ਮਰਜ਼ੀ ਆਜੇ ਉਦੋਂ ਸਵਾਗਤ ਆਸਤੇ ਕਾਲੇ ਝੰਡੇ ਤਿਆਰ ਆ ਸਾਡੇ ਸ਼ਾਂਤੀਪੁਰਖ ਹੋਊਗਾ ਤੇ ਜਾਂ ਵੜ ਨਹੀਂ ਦੇਣਾ ਪੈਂਦਾ ਨਹੀਂ ਅਸੀਂ ਸ਼ਾਂਤੀਪੂਰਵਕ ਹੀ ਆਨੇ ਅਸੀਂ ਪ੍ਰਸ਼ਾਸਨ ਨੂੰ ਸਵਾਲ ਕਿਹਾ ਸੀ ਵੀ ਦੋ ਚਾਰ ਸਵਾਲਾਂ ਜਵਾਬਤਾ ਦੇ ਦੇਵੇ ਵੀ ਸਾਨੂੰ ਹਰਿਆਣੇ ਚ ਵੜਨ ਤੋਂ ਹੀ ਰੋਕੀ ਬੈਠਾ ਸਾਡੇ ਦੇਸ਼ ਦੇ ਵਿੱਚ ਹੀ ਸਾਨੂੰ ਸਾਡੀ ਰਾਜਨੀਤਿਕ ਨਿਚ ਨਹੀਂ ਜਾਣ ਦਿੱਤਾ ਸਾਡੇ ਉਹ ਸਭ ਕਰਨ ਨੂੰ ਕੁਸਬੀਰ ਨੂੰ ਸਿੱਧਾ ਗੋਲੀਆਂ ਮਾਰ ਕੇ ਤੁਸੀਂ ਕਤਲ ਕਰਤਾ ਉਹ ਕਿਦੇ ਤੇ ਐਫ ਆਰ ਆਈ ਹੋਈ ਹੈ ਜਾਨੀ ਜੇ ਕੰਧਾਂ ਕੱਢੀਆਂ ਜਾਂਦੀਆਂ ਰੋੜਾਂ ਦੇ ਉੱਤੇ ਤੇ ਸਾਡੇ ਉਹ ਜੇ ਆਪਦੀ ਰਾਜਤਾ ਨਿਚ ਨਹੀਂ ਜਾਣ ਦਿੱਤਾ ਤੇ ਤੂੰ ਇਹੋ ਜਿਹੇ ਹਾਲਤ ਚ ਤੂੰ ਸਾਡੇ ਪਿੰਡਾਂ 'ਚੋਂ ਵੋਟਾਂ ਮੰਗਣ ਦੀ ਆਸ ਕਰਦਾ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਿਆ ਝੰਡਾ ਕੋਈ ਨਹੀਂ ਲੱਗਿਆ ਸਾਡੇ ਇੱਕ ਘਰ ਦੇ ਝੰਡਾ ਲੱਗਿਆ ਤੇ ਉਸੇ ਵੀਰ ਨੂੰ ਸਾਡੇ ਨੂੰ ਅਸੀਂ ਸਮਝਾ ਲਾਂਗੇ ਕੋਈ ਵੱਡੀ ਗੱਲ ਨਹੀਂ ਸਾਡੇ ਨਗਰ ਵਾਸਤੇ ਤਾਂ ਤੇ ਹੋਰ ਨਗਰਾਂ ਦੇ ਵਿੱਚ ਇਹ ਤਾਂ ਜਿਵੇਂ ਕਹਿ ਲੀਏ ਵੀ ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਵੱਡੀਆਂ-ਵੱਡੀਆਂ ਉਦੋਂ ਅੰਗਰੇਜ਼ਾਂ ਦਾ ਸਾਥ ਦੇਣ ਵਾਲੇ ਵੀ ਥੋੜੇ-ਬਹੁਤੇ ਲੋਕ ਹੁੰਦੇ ਸੀ ਆ ਸਾਡੇ ਪਿੰਡਾਂ ਵਾਲੇ ਵੀਰਾਂ ਨੂੰ ਅਸੀਂ ਨਹੀਂ ਉਹਨਾਂ ਨਾਲ ਜੋੜਦੇ ਪਰ ਉਹ ਮਹਾਰਾਜ ਰਣਜੀਤ ਸਿੰਘ ਦਾ ਰਾਜ ਚੱਲਿਆ ਗਿਆ ਉਹ ਵੀ ਉਹਨਾਂ ਨੇ ਗਦਾਰੀਆਂ ਕੀਤੀਆਂ ਤੇ ਤਾਂ ਕਰਕੇ ਆ ਇਹੋ ਜੀ ਹਾਲਤ ਤਾਂ ਬਣਦੀ ਰਹਿੰਦੀ ਹੈ ਪਰ ਲੋਕ ਆ ਜਿਹੜੇ ਹੁਣ ਸਮਝ ਚੁੱਕੇ ਆ ਸਿਆਣੇ ਹੋ ਚੁੱਕੇ ਆ ਲੋਕਾਂ ਨੂੰ ਕੱਲੀ-ਕੱਲੀ ਗੱਲ ਦਾ ਪਤਾ ਹੈ ਲੋਕ ਕਿਸੇ ਦੇ ਉਹ ਭਲੇਖੇ ਦੇ ਵਿੱਚ ਨਹੀਂ ਭਰਮ ਦੇ ਵਿੱਚ ਲੋਕ ਸਾਫਤ ਕਰ ਰਹੇ ਅੱਜ ਸਾਰਾ ਕੁਝ ਲੋਕ ਕਲਾ ਕਲਾ ਜਿਨ੍ਹਾਂ ਨੂੰ ਮਰਜ਼ੀ ਪੁੱਛ ਲਓ ਉਹ ਸਾਰੇ ਦੇ ਸਾਰੇ ਉਹਨਾਂ ਨੂੰ ਸਵਾਲ ਪੁੱਛ ਸਕਦਾ ਸਾਡੀਆਂ 70 80 ਸਾਲ ਦੀਆਂ ਬੇਬੇ ਉਹ ਯੂਨੀਵਰਸਿਟੀਆਂ ਚ ਪੜ੍ਹਾਈ ਨਹੀਂ ਕੀਤੀ ਜਿਹੜੀ 13 ਮਹੀਨੇ ਬਹਿ ਕੇ ਦਿੱਲੀ ਦੇ ਵਿੱਚ ਕਰਕੇ ਆਈਆਂ ਤੇ ਇੱਥੇ ਟੋਲ ਪਲਾਜੇ ਤੇ ਬੈਠੇ ਨੇ 15 ਮਹੀਨੇ ਇੱਥੇ ਹੁਣ ਪਿੰਡਾਂ ਜਿਹੜੇ ਚੱਲ ਰਹੇ ਪ੍ਰੋਗਰਾਮ ਆ ਉਹਨਾਂ ਚੋਂ ਭਾਸ਼ਣ ਸੁਣਦੀਆਂ ਬਹੁਤ ਕੁਝ ਸਿੱਖਦੀਆਂ ਤੇ ਗਾਂ ਬੱਚਿਆਂ ਨੂੰ ਬਹੁਤ ਵਧੀਆ ਨੌਲੇਜ ਦੇ ਰਹੀਆਂ ਸਿਖਾ ਰਹੀਆਂ ਲਗਾਤਾਰ WhatsApp ਰਾਹੀਂ ਤੁਹਾਡੇ ਮੀਡੀਆ ਰਾਹੀਂ ਲਗਾਤਾਰ ਜਿੰਨਾ ਕੁ ਸਿੱਖ ਰਹੇ ਨੇ ਲੋਕ ਆਉਣ ਵਾਲੇ ਸਮੇਂ 'ਚ ਭਾਜਪਾ ਨੂੰ ਕਰਾਰਾ ਜਵਾਬ ਦੇਣ ਕਿ ਕੀ ਹੈਗਾ ਉਹ ਨਸ਼ਾ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ ਆ ਅਸੀਂ ਤਾਂ ਉਹਨਾਂ ਨੂੰ ਠੀਕ ਨਹੀਂ ਸਮਝਦੇ ਕਿਉਂਕਿ ਲੋਕਤੰਤਰ ਹੈ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਹੈ ਜੇ ਅੱਜ ਹਜ਼ਾਰਾਂ ਲੋਕ ਖੜੇ ਨੇ ਇੱਥੇ ਉਹਦੇ ਵਿਰੋਧ ਵਾਸਤੇ ਤੇ ਇਹਦਾ ਕੋਈ ਮਤਲਬ ਹੈ ਜੇ ਸਰਕਾਰ ਕੰਨਾਂ 'ਚ ਰੂੰ ਦੇਈ ਬੈਠੀ ਹੈ ਆਹ ਜਿਹੜਾ ਚੋਣ ਕਮਿਸ਼ਨ ਹੈ ਇਹ ਰੂੰ ਦੇਈ ਬੈਠਾ ਹੈ ਜਾਂ ਕੋਈ ਤੇੜਾ ਕੋਰਟ ਹੈ ਉਹ ਸਾਰਾ ਕੁਝ ਜਾ ਰਿਹਾ ਹੈ ਉਹਨਾਂ ਨੂੰ ਕੋਈ ਡਿਸੀਜਨ ਲੈਣਾ ਚਾਹੀਦਾ ਹੈ ਕਿਉਂਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਸਾਰੇ ادارے ਤਿਆਰ ਕੀਤੇ ਨੇ ਇਹ ਥੋੜੀ ਇੱਕ ਬੰਦੇ ਵਾਸਤੇ ਸਾਰੀ ਦੁਨੀਆ ਪੁਲਿਸ ਝੋਕ ਦਿਓ ਸਾਰੀ ਫੌਜ ਲਾ ਦਿਓ ਜੱਟ ਸੁਰੱਖਿਆ ਲਾ ਦਿਓ ਕੀ ਉਹ ਵੋਟਾਂ ਮੰਗਣ ਦਾ ਟੰਗ ਹੈ ਕੋਈ ਇਹ ਤਾਂ ਬਹੁਤ ਵੱਡੀ ਗਲਤ ਗੱਲ ਹੈ ਠੀਕ ਧੰਨਵਾਦ